ਸਾਰਿਆਂ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਆ ਇੱਕ ਬਹੁਤ ਸੋਹਣਾ ਗੀਤ ਹੈ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ ਗੀਤ 'ਚ ਐਡਾ ਕੋਈ ਦੱਸਣ ਵਾਲੀ ਗੱਲ ਹੈ ਨਹੀਂ ਤੁਸੀਂ ਆਪ ਹੀ ਸਮਝੋਗੇ ਸੁਣੋਗੇ ਜਦੋਂ ਤੇ ਬਾਕੀ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਮਾਨੋ ਨੰਦ ਪਿਆਰੇ ਜੀ ਗੀਤ ਦਾ ਇੱਕ ਅਰਨੇ ਦਾ ਬੂਟਾ ਸਾਂ ਪਾਲਿਆ ਸੀ ਜਿਹੜਾ ਤਾਰੇ ਸ੍ਰੀ ਹੈ ਅੱਖੀਂ ਦੇਖਣੇ ਨੂੰ ਦਿਲ ਸਸੂ ਦੇ ਪੁੱਤ ਸੰਗ ਲਾ ਜਿਹੜਾ ਤਾਰੇ ਸਰੀਆ ਕੀ ਦੇਖਣੇ ਨੂੰ ਇੱਕ ਅਰ ਜਿ ਕਰਾਂ ਨਿਸਸ ਸੌਰੇ ਅੱਗੇ ਉੱਤ ਕਿਹੜੀ जा बै जानू है नी सारा राज तेरा राज बाग तेरा ओ ता तखत जारे पत्ते खेड़ दाई अग ਤੇਰਾ ਹਰਾਜ ਪਾਗ ਤੇਰਾ ਮੇਰਾ ਮਨੁਸ਼ਦਾਈ ਚਿਤ ਡਲਦਾਈ ਦੂਜੀ ਅਰਜ ਕਰਾਨੀ ਜੇਠ ਜ ਦੇਵਰ ਕਿਹੜੀ ਮਹਿਮਨ ਕਰਤੋ ਰਿਆ ਸੀ ਆ ਜਾ ਬਈ ਜਾ ਦ ਰਾਣੀਏ ਨਹੀਂ ਲੈ ਲੈ ਲਾਲ ਪੀੜਾ ਮੁਕ ਪਾਨ ਪੱਤਾ ਹੋਤਾ ਤਖਤ ਜਾਰੇ ਪੱਤੇ ਖੇ ਪੀੜਾ ਮੁਖ ਪਾਨ ਪੱਤਾ ਮੇਰਾ ਮਾਨ ਸੁਦਾਈ ਚਿਤ ਡੋਲਦਾਈ ਤੀਜੀ ਅਰਜ ਕਰਾਂ ਬੀਬੀ ਨਣਦੇ ਅੱਗੇ ਬੀਰਾ ਕੇੜੀ ਮਹਿਮਨ ਕਰਤੋ ਰਿਆ ਸੀ ਤੈਨੂੰ ਸੱਚ ਦੱਸਾਨੀ ਪਾਬੋ ਸੱਚ ਦੱਸਾਂ ਉਹ ਤਾਂ ਚੜਦੇ ਹੀ ਚੇਤਰ ਨੌਕਰ ਹੋ ਸਬਰ ਭਵੇਂ ਨੀ ਇਹ ਦੇਹਾਂੜੀਆਂ ਨੂੰ ਜੀਣਾ ਬੈਲੜੀ ਹ ਕੁਜਗਾਲਿਆ ਸੀ ਦੂਜਾ ਸਬਰ ਭਵੇਂ ਨੀ ਜੀਨਾ ਪੈਲੂੜੇ ਪੂਰ ਲੰਗਾਲੀ ਆਸੀ ਤੀਜਾ ਸਵਰਪੇਨੀ ਗੱਡੀ ਵਾਲਿਆਂ ਨੂੰ ਜੀਨਾ ਜਾਂਦੇ ਦਾ ਟਿਕਟ ਟਿਕਟਾਲਿਆ ਚੌਥਾ ਸਬਰ ਭਵੇ ਨੀ ਜੰਮੂ ਹਾ ਕੁਮਾਨੂ ਜੀਨਾ ਜਾਣਦੇ ਦਾ ਨਾਮ ਲਖਾਲਿਆ ਸੀ ਪੰਜ ਮਾ ਸਬਰ ਭਵੇ ਨੀ ਜੰਮੂ ਰਾਣੀਆ Gina Jan